ਜੀ ਸਰ, ਅੱਜ ਇਹ ਜਿਹੜੀ ਫਲੈਗ ਮਾਰਚ ਕੱਢੀ ਜਾ ਰਹੀ ਹੈ ਸਰ, ਕਿਸ ਮਸਲੇ 'ਚ ਕੱਢੀ ਜਾ ਰਹੀ ਹੈ?
ਦੇਖੋ, 15 ਅਗਸਤ ਦਾ ਪੁਰਬ ਆ ਤੇ ਮਾਨਯੋਗ DGP ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ IPS ਵੱਲੋਂ ਸਾਰੇ ਥਾਣਿਆਂ ਨੂੰ ਫੋਰਸ ਦਿੱਤੀ ਗਈ ਹੈ। ਤੋਂ ਸੁਰੱਖਿਆ ਭਾਵਨਾ ਨੂੰ ਪੈਦਾ ਕਰਨ ਵਾਸਤੇ ਜਿਹੜੀ ਆ ਫਲੈਗ ਮਾਰਚ ਆ, ਉਹ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੱਢੀ ਗਈ ਹੈ, ਜਿਹਦੇ ਵਿੱਚ ਪੰਜ ਹੀ SHO ਇਹਦੇ ਵਿੱਚ ਸ਼ਾਮਲ ਨੇ। ਤੇ ਹਰੇਕ ਥਾਣੇ ਦੇ ਵਿੱਚ, ਜਿੱਦਾਂ ਪਹਿਲਾਂ ਭਿੱਖੀਵਿੰਡ, ਫਿਰ ਦਿਆਲਪੁਰਾ, ਅਲਗੋਂ, ਅਮਰਕੋਟ, ਖੇਮਕਰਨ ਤੇ ਖਾਲੜਾ, ਮਤਲਬ ਕਿ ਸਾਰੇ ਏਰੀਆ ਜਿਹੜੇ ਆ ਇਸ ਫਲੈਗ ਮਾਰਚ ਰਾਹੀਂ ਕਵਰ ਕੀਤੇ ਜਾਣਗੇ। ਤੇ ਹੁਣੇ ਮਾਨਯੋਗ SSP ਸਾਹਿਬ ਵੀ ਸਾਡੀ ਫਲੈਗ ਮਾਰਚ ਨੂੰ ਜੁਆਇਨ ਕੀਤਾ ਸੀ ਤੇ ਉਹਨਾਂ ਨੇ ਭਿੱਖੀਵਿੰਡ 'ਚ ਸਾਡੇ ਨਾਲ ਪੈਦਲ ਮਾਰਚ ਵੀ ਕੀਤੀ ਆ। ਤੇ ਅਸੀਂ ਆਮ ਜਨਤਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਾਡੀ ਡਿਊਟੀ ਆ ਤੇ ਅਮਨ ਸ਼ਾਂਤੀ ਦੇ ਨਾਲ ਅਸੀਂ ਆਪਣਾ ਜਿਹੜਾ ਆਜ਼ਾਦੀ ਦਿਵਸ ਮਨਾਈਏ। ਤੇ ਨਾਲ ਦੀ ਨਾਲ ਮੈਂ ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
ਜੀ ਸਰ, ਅੱਜ ਇਹ ਜਿਹੜੀ ਫਲੈਗ ਮਾਰਚ ਕੱਢੀ ਜਾ ਰਹੀ ਹੈ ਸਰ, ਕਿਸ ਮਸਲੇ 'ਚ ਕੱਢੀ ਜਾ ਰਹੀ ਹੈ?
ਦੇਖੋ, 15 ਅਗਸਤ ਦਾ ਪੁਰਬ ਆ ਤੇ ਮਾਨਯੋਗ DGP ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ IPS ਵੱਲੋਂ ਸਾਰੇ ਥਾਣਿਆਂ ਨੂੰ ਫੋਰਸ ਦਿੱਤੀ ਗਈ ਹੈ। ਤੋਂ ਸੁਰੱਖਿਆ ਭਾਵਨਾ ਨੂੰ ਪੈਦਾ ਕਰਨ ਵਾਸਤੇ ਜਿਹੜੀ ਆ ਫਲੈਗ ਮਾਰਚ ਆ, ਉਹ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੱਢੀ ਗਈ ਹੈ, ਜਿਹਦੇ ਵਿੱਚ ਪੰਜ ਹੀ SHO ਇਹਦੇ ਵਿੱਚ ਸ਼ਾਮਲ ਨੇ। ਤੇ ਹਰੇਕ ਥਾਣੇ ਦੇ ਵਿੱਚ, ਜਿੱਦਾਂ ਪਹਿਲਾਂ ਭਿੱਖੀਵਿੰਡ, ਫਿਰ ਦਿਆਲਪੁਰਾ, ਅਲਗੋਂ, ਅਮਰਕੋਟ, ਖੇਮਕਰਨ ਤੇ ਖਾਲੜਾ, ਮਤਲਬ ਕਿ ਸਾਰੇ ਏਰੀਆ ਜਿਹੜੇ ਆ ਇਸ ਫਲੈਗ ਮਾਰਚ ਰਾਹੀਂ ਕਵਰ ਕੀਤੇ ਜਾਣਗੇ। ਤੇ ਹੁਣੇ ਮਾਨਯੋਗ SSP ਸਾਹਿਬ ਵੀ ਸਾਡੀ ਫਲੈਗ ਮਾਰਚ ਨੂੰ ਜੁਆਇਨ ਕੀਤਾ ਸੀ ਤੇ ਉਹਨਾਂ ਨੇ ਭਿੱਖੀਵਿੰਡ 'ਚ ਸਾਡੇ ਨਾਲ ਪੈਦਲ ਮਾਰਚ ਵੀ ਕੀਤੀ ਆ। ਤੇ ਅਸੀਂ ਆਮ ਜਨਤਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਾਡੀ ਡਿਊਟੀ ਆ ਤੇ ਅਮਨ ਸ਼ਾਂਤੀ ਦੇ ਨਾਲ ਅਸੀਂ ਆਪਣਾ ਜਿਹੜਾ ਆਜ਼ਾਦੀ ਦਿਵਸ ਮਨਾਈਏ। ਤੇ ਨਾਲ ਦੀ ਨਾਲ ਮੈਂ ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
ਜੀ ਸਰ, ਅੱਜ ਇਹ ਜਿਹੜੀ ਫਲੈਗ ਮਾਰਚ ਕੱਢੀ ਜਾ ਰਹੀ ਹੈ ਸਰ, ਕਿਸ ਮਸਲੇ 'ਚ ਕੱਢੀ ਜਾ ਰਹੀ ਹੈ?
ਦੇਖੋ, 15 ਅਗਸਤ ਦਾ ਪੁਰਬ ਆ ਤੇ ਮਾਨਯੋਗ DGP ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ IPS ਵੱਲੋਂ ਸਾਰੇ ਥਾਣਿਆਂ ਨੂੰ ਫੋਰਸ ਦਿੱਤੀ ਗਈ ਹੈ। ਤੋਂ ਸੁਰੱਖਿਆ ਭਾਵਨਾ ਨੂੰ ਪੈਦਾ ਕਰਨ ਵਾਸਤੇ ਜਿਹੜੀ ਆ ਫਲੈਗ ਮਾਰਚ ਆ, ਉਹ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੱਢੀ ਗਈ ਹੈ, ਜਿਹਦੇ ਵਿੱਚ ਪੰਜ ਹੀ SHO ਇਹਦੇ ਵਿੱਚ ਸ਼ਾਮਲ ਨੇ। ਤੇ ਹਰੇਕ ਥਾਣੇ ਦੇ ਵਿੱਚ, ਜਿੱਦਾਂ ਪਹਿਲਾਂ ਭਿੱਖੀਵਿੰਡ, ਫਿਰ ਦਿਆਲਪੁਰਾ, ਅਲਗੋਂ, ਅਮਰਕੋਟ, ਖੇਮਕਰਨ ਤੇ ਖਾਲੜਾ, ਮਤਲਬ ਕਿ ਸਾਰੇ ਏਰੀਆ ਜਿਹੜੇ ਆ ਇਸ ਫਲੈਗ ਮਾਰਚ ਰਾਹੀਂ ਕਵਰ ਕੀਤੇ ਜਾਣਗੇ। ਤੇ ਹੁਣੇ ਮਾਨਯੋਗ SSP ਸਾਹਿਬ ਵੀ ਸਾਡੀ ਫਲੈਗ ਮਾਰਚ ਨੂੰ ਜੁਆਇਨ ਕੀਤਾ ਸੀ ਤੇ ਉਹਨਾਂ ਨੇ ਭਿੱਖੀਵਿੰਡ 'ਚ ਸਾਡੇ ਨਾਲ ਪੈਦਲ ਮਾਰਚ ਵੀ ਕੀਤੀ ਆ। ਤੇ ਅਸੀਂ ਆਮ ਜਨਤਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਾਡੀ ਡਿਊਟੀ ਆ ਤੇ ਅਮਨ ਸ਼ਾਂਤੀ ਦੇ ਨਾਲ ਅਸੀਂ ਆਪਣਾ ਜਿਹੜਾ ਆਜ਼ਾਦੀ ਦਿਵਸ ਮਨਾਈਏ। ਤੇ ਨਾਲ ਦੀ ਨਾਲ ਮੈਂ ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।